ਚੋਣ ਕਮਿਸ਼ਨਾਂ ਦੀਆਂ ਹਦਾਇਤਾਂ ਤੇ ਸਵੀਪ ਵੋਟਰ ਜਾਗਰੂਕਤਾ ਵੈਨ ਕਰ ਰਹੀ ਵੋਟਰਾਂ ਨੂੰ ਜਾਗਰੂਕ। ਚੋਣ ਕਮਿਸ਼ਨ ਦੀਆਂ ਹਦਾਇਤਾਂ ਤਹਿਤ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਮੱਦੇਨਜ਼ਰ ਵੋਟਰਾਂ ਨੂੰ ਵੋਟ ਪਾਉਣ, ਨਵੀਂ ਵੋਟ ਬਣਾਉਣ, ਈਵੀਐਮ ਅਤੇ ਵੀਵੀਪੀਏਟੀ ਸੰਬੰਧੀ ਜਾਗਰੂਕਤਾ ਫੈਲਾਉਣ ਦੇ ਮੰਤਵ ਨਾਲ ਸਵੀਪ ਵੋਟਰ ਜਾਗਰੂਕਤਾ ਵੈਨ ਜਗ੍ਹਾ ਜਗ੍ਹਾ ਜਾ ਵੀਡੀਓ ਰਾਹੀਂ ਕਰ ਰਹੀ ਜਾਗਰੂਕਤਾ। ਉੱਥੇ ਹੀ ਇਸ ਵੈਨ ਤੇ ਵਿਸ਼ੇਸ਼ ਡਿਊਟੀ ਤੇ ਤੈਨਾਤ ਸੰਦੀਪ ਸਲੋਤਰਾ ਨੇ ਦੱਸਿਆ ਕਿ ਜ਼ਿਲ੍ਹਾ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ ਗੁਰਦਾਸਪੁਰ ਡਾਕਟਰ ਹਿਮਾਂਸ਼ੂ ਅਗਰਵਾਲ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਾਗਰੂਕਤਾ ਵੈਨ ਵੱਖ-ਵੱਖ ਹਲਕਿਆਂ 'ਚ ਜਾ ਰਹੀ ਹੈ ਅਤੇ ਇਸ ਸਵੀਪ ਵੋਟਰ ਜਾਗਰੂਕਤਾ ਵੈਨ ਦੇ ਰਾਹੀਂ ਵੱਖ-ਵੱਖ ਪਿੰਡਾਂ, ਸ਼ਹਿਰਾਂ ਵਿੱਚ ਜਾ ਕੇ ਲੋਕਾਂ ਨੂੰ ਵੱਖ-ਵੱਖ ਵੀਡੀਓ ਦਿਖਾਈ ਜਾ ਰਹੀਆਂ ਹਨ ਅਤੇ ਜਾਗਰੂਕ ਕੀਤਾ ਜਾ ਰਿਹਾ ਹੈ। ਉਹਨਾਂ ਨੇ ਅੱਗੇ ਕਿਹਾ ਕਿ ਸਵੀਪ ਵੋਟਰ ਜਾਗਰੂਕਤਾ ਵੈਨ ਦਾ ਉਦੇਸ਼ ਵੋਟਰਾਂ, ਖਾਸ ਕਰਕੇ ਨੌਜਵਾਨਾਂ ਨੂੰ ਚੋਣ ਪ੍ਰਕਿਰਿਆ ਬਾਰੇ ਜਾਗਰੂਕ ਕਰਨਾ ਹੈ। ਇਹ ਜਾਗਰੂਕਤਾ ਵੈਨ ਸਵੀਪ ਗਤੀਵਿਧੀਆਂ ਦਾ ਹਿੱਸਾ ਹੈ, ਜੋ ਵੱਖ-ਵੱਖ ਵਿਧਾਨ ਸਭਾ ਹਲਕਿਆਂ ਵਿੱਚ ਜਾ ਕੇ ਵੋਟਰਾਂ ਨੂੰ ਵੋਟਰ ਹੈਲਪਲਾਈਨ ਉੱਨੀ ਪੰਜਾਹ ਅਤੇ ਈਵੀਐਮ ਅਤੇ ਵੀਵੀਪੀਏਟੀ ਦੇ ਕੰਮਕਾਜ ਬਾਰੇ ਜਾਗਰੂਕ ਕਰ ਰਹੀ ਹੈ।
ਸੰਦੀਪ ਕੁਮਾਰ। ਅ, ਮੇਰੀ ਡਿਊਟੀ ਇਸ ਅ, ਜਿਹੜੀ ਵੈਨ ਹੈ, ਇਲੈਕਸ਼ਨ ਕਮਿਸ਼ਨ ਵੱਲੋਂ ਚਲਾਈ ਗਈ ਹੈ ਵੋਟਰ ਜਾਗਰੂਕਤਾ ਵੈਨ, ਇਹਦੇ ਨਾਲ ਹੈ। ਪਿਛਲੇ ਤਿੰਨ ਦਿਨਾਂ ਤੋਂ ਆਪਾਂ ਬਟਾਲਾ ਹਲਕੇ ਦੇ ਵਿੱਚ ਵੋਟਰਾਂ ਨੂੰ ਜਾਗਰੂਕ ਕਰਨ ਲਈ ਇਸ ਵੈਨ ਦੇ ਮਾਧਿਅਮ ਨਾਲ ਪ੍ਰਚਾਰ ਕਰ ਰਹੇ ਹਾਂ।
ਕਿਹੜੀ ਕਿਹੜੀ ਜਗ੍ਹਾ ਤੇ ਵੈਨ ਜਾ ਰਹੀ ਹੈ?
ਉਹ ਪਹਿਲੇ ਦਿਨ ਅ, ਸਾਡੀ ਅ, ਸੋਲਾਂ ਤਰੀਕ ਨੂੰ ਨੌਸ਼ਹਿਰਾ ਮੱਝਾ ਸਿੰਘ ਤੋਂ ਵੈਨ ਹੈ ਚੱਲੀ ਸੀ ਤੇ ਅਸੀਂ ਦਸ ਜਿਹੜੇ ਸਟਾਪੇਜ ਸਾਨੂੰ ਦਿੱਤੇ ਗਏ ਸੀ, ਉਹਨਾਂ ਤੇ ਇਸ ਵੈਨ ਦੇ ਰਾਹੀਂ ਪ੍ਰਚਾਰ ਕੀਤਾ ਗਿਆ ਕਿ ਆਹ ਵੋਟ ਬਣਾਓ ਤੇ ਵੋਟ ਪਾਣੀ ਵੀ ਜ਼ਰੂਰ ਹੈ।
ਕੀ ਕੀ ਅਵੇਅਰ ਕਰਾਇਆ ਜਾਂਦਾ ਹੈ ਇੱਥੇ?
ਹਾਂਜੀ।
ਅਵੇਅਰ ਕਿਸ ਤਰ੍ਹਾਂ ਕੀਤਾ ਜਾਂਦਾ ਲੋਕਾਂ ਨੂੰ?
ਫਿਰ ਜਿਹੜੀਆਂ ਅੱਗੋਂ ਜਿਹੜਾ ਅਹ, ਸਾਡਾ ਇਲੈਕਸ਼ਨ ਕਮਿਸ਼ਨ ਹੈ, ਉਹਨਾਂ ਨੇ ਇਹ ਜਿਹੜੀ ਵੈਨ ਹੈ, ਇਹਦੇ ਵਿੱਚ ਜਿਹੜੇ ਪਿੱਛੋਂ ਹੀ ਉਹ ਤਿਆਰ ਜਿਹੜੀਆਂ ਵੀਡੀਓਜ਼ ਨੇ ਤੇ ਉਹਦੇ ਰਾਹੀਂ ਲੋਕਾਂ ਨੂੰ ਮੋਟੀਵੇਟ ਕੀਤਾ ਜਾਂਦਾ ਹੈ ਕਿ ਸਾਰਿਆਂ ਨੇ ਵੋਟ ਬਣਾਉਣੀ ਹੈ ਤੇ ਚੋਣਾਂ ਜਿਹੜੀਆਂ ਅਹ, ਦੋ ਹਜ਼ਾਰ ਚੌਵੀ ਦੇ ਲੋਕ ਸਭਾ ਇਲੈਕਸ਼ਨ ਹੈ, ਉਹ ਦੋਨੋਂ ਉਹ ਵੋਟਾਂ ਹੋਣ, ਵੋਟਾਂ ਵਾਲੇ ਦਿਨ ਘਰ ਨਹੀਂ ਬੈਠੇ ਰਹਿਣਾ, ਬਲਕਿ ਵੋਟ ਪਾਉਣ ਜਾਣਾ ਹੈ। ਇਹ ਤਿੰਨਾਂ ਦਿਨਾਂ ਦੇ ਵਿੱਚ ਪਹਿਲੇ ਦਿਨ ਅਹ, ਸੋਲਾਂ ਨੂੰ ਆਪਾਂ ਨੇ ਅਹ, ਤੇਰਾਂ ਜਿਹੜੇ ਸਾਡੇ ਕੋਲ ਅਹ, ਸਨ ਆਪਣੇ ਪੋਲਿੰਗ ਬੂਥ ਜਾਂ ਪਿੰਡ ਥਾਵਾਂ, ਉੱਥੇ ਗਏ। ਦੂਜੇ ਦਿਨ ਯਾਨੀ ਕਿ ਸਤਾਰਾਂ ਨੂੰ ਦਸ ਥਾਵਾਂ ਤੇ, ਤੇ ਅੱਜ ਇਹ ਸਾਡੀ ਜਿਹੜੀ ਆ ਬਾਰ੍ਹਵੀਂ ਜਗ੍ਹਾ ਹੈ ਤੇ ਦੋ ਜਗ੍ਹਾ ਜਿਹੜੀਆਂ ਸ਼ਾਹਬਾਦ ਪਿੰਡ ਤੇ ਵਡਾਲਾ ਗ੍ਰੰਥੀਆਂ ਅਜੇ ਬਾਕੀ ਨੇ। ਟੋਟਲ ਚੌਦਾਂ ਜਿਹੜੇ ਸਾਨੂੰ ਸਟਾਪ ਜਿਹੜੇ ਆ, ਇਹ ਲਿਖਤੀ ਜਾਂਦੇ ਨੇ ਇਲੈਕਸ਼ਨ ਕਮਿਸ਼ਨ ਵੱਲੋਂ ਤੇ ਉਹ ਅਸੀਂ ਜਿੱਥੇ ਜਿੱਥੇ ਉਹਨਾਂ ਨੇ ਕਿਹਾ ਹੈ ਉੱਥੇ ਹੀ ਜਾਣਾ ਹੈ, ਉੱਥੇ ਹੀ ਰੁਕਣਾ ਹੈ। ਉਹ ਸਟਾਪੇਜ ਤੇ ਖੜਾ ਕਰਕੇ ਤੇ ਇਦਾਂ ਵੀਡੀਓ ਚਲਾ ਕੇ ਲੋਕਾਂ ਨੂੰ ਜਾਗਰੂਕ ਕਰੀਦਾ ਕਿ ਤੁਸੀਂ ਆਪਣੀ ਜਿਹੜੀ ਉਹ ਵੋਟ ਜ਼ਰੂਰ ਇਹਦਾ ਇਸਤੇਮਾਲ ਕਰਨਾ।